ਜਿਹੜੇ ਨੈਗੇਟਿਵ ਕਮੈਂਟਿੰਗ ਕਰਦੇ ਨੇ, ਇਹ ਪਰਮਾਤਮਾ ਨੇ ਡਿਊਟੀ ਲਾਈ ਹੈ, ਉਹਨਾਂ ਨੂੰ ਕਰੀ ਜਾਣ ਦਿਓ। ਮੈਂ ਫੇਰ ਕਹਿਣਾ, ਉਹਨਾਂ ਨੂੰ ਕਰੀ ਜਾਣ ਦਿਓ, ਉਹਨਾਂ ਨੂੰ ਆਪਣੇ ਦਿਲ ਦਾ ਚਾਅ ਹੌਲਾ ਕਰ ਲੈਣ ਦਿਓ ਜਿੰਨਾ ਕਰ ਸਕਦੇ। ਉਹ ਇਦਾਂ ਦੀ ਭਾਸ਼ਾ ਵਰਤ ਕੇ, ਯੂਜ਼ ਕਰਕੇ ਪਹਿਲਾਂ ਚੀਜ਼ਾਂ ਦੇਖੋ। ਸਾਡੇ 'ਚ ਇੱਕ ਬੁਰਾਈ ਹੈ ਸਾਰਿਆਂ 'ਚ। ਅੱਜ ਮੈਂ ਇੱਕ ਗੱਲ ਕਰਦਾ, ਕਈਆਂ ਨੂੰ ਚੁਭੂਗੀ ਇਹ ਗੱਲ। ਸਾਡੇ 'ਚ ਇੱਕ ਬੁਰਾਈ ਹੈ, ਅਸੀਂ ਦੇਖਦੇ ਹਾਂ, ਅੱਛਾ ਇਹਨੇ ਇਹ ਚੀਜ਼ ਪਾਤੀ, ਚਲੋ ਚੱਕੋ ਮੋਬਾਈਲ, ਇਹਨੂੰ ਕੱਢੋ, ਇਹਨੂੰ ਲਿਖੋ ਮਾੜਾ। ਮਾੜਾ ਲਿਖ ਕੇ ਤੁਸੀਂ ਕੋਈ ਬਹੁਤ ਵੱਡੇ ਨਹੀਂ ਬਣ ਜਾਂਦੇ, ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚੋਂ ਥੱਲੇ ਆ ਜਾਂਦੇ। ਕਦੇ ਤੁਸੀਂ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੇ ਜ਼ਮੀਰ ਤੋਂ ਪੁੱਛ ਕੇ ਦੇਖਿਓ ਕਿ ਮੈਂ ਚੰਗਾ ਕਰ ਰਿਹਾ। ਇਹ ਜਵਾਬ ਮੇਰਾ ਉਹਨਾਂ ਨੂੰ ਹੈ ਜਿਹੜੇ ਇਹ ਇਕੱਲੇ ਮੇਰੇ ਨਹੀਂ, ਬਹੁਤ ਸਾਰੇ ਲੋਕਾਂ ਦੇ ਥੱਲੇ ਕਰਦੇ ਨੇ। ਤੇ ਬਾਕੀ ਪੂਰਾ ਜ਼ੋਰ ਪੂਰਾ ਲਾਇਆ ਹੋਇਆ ਲੋਕਾਂ ਨੇ ਕਿ ਕਿਵੇਂ ਸਾਡੀ ਫਿਲਮ ਨੂੰ ਡੀਗ੍ਰੇਡ ਕਰੀਏ, ਕਿਵੇਂ ਖਿੱਚੀਏ, ਕਿਵੇਂ ਲੈਗ ਪੁਲਿੰਗ ਕਰੀਏ। ਲੱਗੇ ਹੋਏ ਨੇ ਆਪਣੀ ਆਪਣੀ ਜੌਬ। ਇਹ ਵੀ ਖੁਲਾਸੇ ਕਰਾਂਗੇ ਵੈਰੀ ਸੂਨ ਕਿ ਉਹ ਬੰਦੇ ਕੌਣ ਨੇ। 1 ਮਿੰਟ ਦੇ ਵਿੱਚ ਕੋਈ ਪੋਸਟ ਪੈਂਦੀ ਹੈ ਤਾਂ ਉਸੇ ਟਾਈਮ 8-8, 10-10 ਮੈਸੇਜ ਇਕੱਠੇ ਪੈਂਦੇ ਨੇ ਔਰ ਪੂਰੇ ਐਸੇ ਦੇ ਰੂਪ 'ਚ ਲੇਖ ਲਿਖ ਲਿਖ ਕੇ ਪਾਉਂਦੇ ਨੇ ਪਤੰਦਰ। ਪਤਾ ਨਹੀਂ ਕੀ ਵਿਗਾੜਿਆ ਅਸੀਂ ਉਹਨਾਂ ਦਾ, ਕੀ ਨਹੀਂ ਵਿਗਾੜਿਆ। ਤੇ ਜਾਂ ਐਂ ਲੱਗਦਾ ਕਿ ਯਾਰ ਇਹ ਥੀਏਟਰ ਵਾਲੇ ਬੰਦੇ ਨੇ, ਇਹ ਅੱਗੇ ਨਾ ਯਾਰ ਇਹਨਾਂ ਨੂੰ ਰੋਕ ਲਈਏ, ਕੁਛ ਕਰ ਲਈਏ। ਪਤਾ ਨਹੀਂ ਕੌਣ ਲੋਕ ਨੇ ਉਹ, ਪਰ ਨਿਕਲੂ ਜ਼ਰੂਰ ਇਹ। ਅਸੀਂ ਜਾਣ ਤਾਂ ਦਿੰਦੇ, ਅੱਗੇ ਵੀ ਸਿਨੇਮਾ ਕਰਨਾ, ਫਿਰ ਤਾਂ ਇਹ ਕਰਦੇ ਹੀ ਰਹਿਣਗੇ ਹਰ ਵਾਰ। ਇਹਨਾਂ ਨੂੰ ਠੱਲ ਪਾਉਣੀ ਬਹੁਤ ਜ਼ਰੂਰੀ ਹੈ, ਪਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਪਿਆਰ ਸਤਿਕਾਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਦੋਵੇਂ ਪਾਸੇ ਲਾਈਵ ਹਾਂ ਜੀ, ਮੇਰੇ ਇੰਸਟਾਗ੍ਰਾਮ ਤੋਂ ਤੇ ਮੇਰੇ ਫੇਸਬੁੱਕ ਪੇਜ ਤੋਂ ਵੀ ਲਾਈਵ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਕਿ ਕੱਲ੍ਹ ਨੂੰ ਸਵੇਰੇ ਆਪਣੀ ਫਿਲਮ ਗਾਧੀਂ 3, ਸਾਡੀ ਘੱਟ ਤੁਹਾਡੀ ਜ਼ਿਆਦਾ, ਕਿਉਂਕਿ ਜਦੋਂ ਤੁਸੀਂ ਇਹਦੇ ਪਹਿਲੇ ਪਾਰਟ ਨੂੰ ਪਿਆਰ ਦਿੱਤਾ ਸੀ ਤਾਂ ਸਾਡੇ ਵਰਗੇ ਜਿਹੜੇ ਐਕਟਰ ਸੀ ਉਹ ਸਿਨੇਮੇ 'ਚ ਆਏ ਸੀ, ਟ੍ਰੈਂਡ ਸੈੱਟ ਹੋਇਆ ਸੀ ਇਸ ਫਿਲਮ ਨਾਲ। ਬਹੁਤ ਖੂਬਸੂਰਤ ਫਿਲਮ। ਕੱਲ੍ਹ ਅਸੀਂ ਇਹਦਾ ਪ੍ਰੀਮੀਅਰ ਕੀਤਾ ਸੀਗਾ ਫਿਲਮ ਦਾ ਤੇ ਬੈਸਟਕ ਮਾਲ ਦੇ ਵਿੱਚ। ਜਿੰਨੇ ਅਸੀਂ ਉਹ ਬੰਦੇ ਵੀ ਬੁਲਾਏ ਸੀ ਜਿਨ੍ਹਾਂ ਦੇ ਅਸੀਂ ਅਵਾਰਡ ਕੱਢੇ ਸੀ, ਲਾਈਵ ਹੋ ਕੇ ਕੱਢੇ ਸੀ, ਜਿਹੜੇ ਜਿਹੜੇ ਨੇ ਟੈਗ ਕੀਤਾ ਸੀ, ਜਿਨ੍ਹਾਂ ਜਿਨ੍ਹਾਂ ਦੇ ਲੱਕੀ ਡਰਾ ਨਿਕਲੇ, ਸਾਰਿਆਂ ਨੂੰ ਬੁਲਾਇਆ ਔਰ ਸਾਰਿਆਂ ਨੇ ਇੰਨਾ ਐਪਰੀਸ਼ੀਏਟ ਕੀਤਾ ਨਾ ਦਿਲ ਤੋਂ। ਇਹ ਨਹੀਂ ਕਿ ਉਹ ਸਾਡੀ ਬੁਲਾਈ ਹੋਈ ਆਡੀਅੰਸ ਸੀ, ਤੁਹਾਨੂੰ ਪਤਾ ਚੱਲ ਜਾਂਦਾ ਕਿ ਕਿਹੜਾ ਬੰਦਾ ਕਿਵੇਂ ਕਹਿ ਰਿਹਾ, ਕਿੱਦਾਂ ਨਹੀਂ। ਉਹਨਾਂ ਦੇ ਚਿਹਰਿਆਂ ਤੇ ਇੱਕ ਅਜੀਬ ਖੁਸ਼ੀ ਸੀਗੀ ਫਿਲਮ ਦੇਖਣ ਤੋਂ ਬਾਅਦ, ਤੇ ਜੋ ਉਹਨਾਂ ਨੇ ਜੋ ਦਿਲੋਂ ਨਿਕਲ ਰਿਹਾ ਸੀ, ਜੋ ਨਿਕਲ ਰਿਹਾ ਸੀਗਾ। ਮੈਂ ਖੁਦ ਤੁਹਾਨੂੰ ਕਹਿ ਰਿਹਾ ਕਿ ਮੈਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦੀਆਂ ਜਿਹੜੀਆਂ ਬੈਸਟ ਫਿਲਮਾਂ ਮੰਨਦਾ ਮੈਂ, ਉਹਨਾਂ ਚੋਂ ਮੈਨੂੰ ਇੱਕ ਨੰਬਰ ਤੇ ਰੱਖਦਾ ਗਾਧੀਂ 3 ਨੂੰ। ਮੈਂ ਖੁਦ ਨੰਬਰ 1 ਤੇ ਰੱਖਦਾ। ਇਹ ਨਹੀਂ ਕਿ ਕੱਲ੍ਹ ਨੂੰ ਰਿਲੀਜ਼ ਹੋਣੀ ਹੈ ਜਾਂ ਤੁਹਾਨੂੰ ਬੁਲਾਉਣ ਲਈ, ਕਿਉਂਕਿ ਕੱਲ੍ਹ ਇਹੀ ਗੱਲ ਤੁਸੀਂ ਕਹਿਣੀ ਹੈ ਸਿਨੇਮੇ ਤੋਂ ਬਾਹਰ ਆ ਕੇ ਕਿ ਸਾਨੂੰ ਆਹੀ ਸਿਨੇਮਾ ਚਾਹੀਦਾ, ਇਹ ਬੈਸਟ ਸਿਨੇਮਾ। ਬਹੁਤ ਸਾਰੇ ਲੋਕ ਬੋਲਦੇ ਨੇ ਜੀ ਇਹਨਾਂ ਨੇ ਇੱਦਾਂ ਦੀ ਫਿਲਮ ਬਣਾਤੀ ਜਿਹਦੇ ਵਿੱਚ ਖੜਕਾ ਦੜਕਾ, ਹੁਣ ਐਕਸ਼ਨ ਹੀਰੋ ਤਾਂ ਇੱਦਾਂ ਦੀਆਂ ਫਿਲਮਾਂ ਹੀ ਕਰੂਗਾ, ਪਰ ਹਰ ਫਿਲਮ ਨੇ ਸਮਾਜ ਨੂੰ ਸੇਧ ਦਿੱਤੀ ਆ, ਹਰ ਫਿਲਮ 'ਚ ਮੈਸੇਜ ਲੈ ਕੇ ਆਏ ਆ। ਐਡੇ ਵੱਡੇ ਵੱਡੇ 3 ਤੋਂ 4 ਮੈਸੇਜ ਨੇ ਨਾ, ਇੰਨੀ ਪਿਆਰੀ ਯਾਰੀ ਨੂੰ ਪੂਰੀ ਤਰ੍ਹਾਂ ਡੈਡੀਕੇਟਿਡ ਮੂਵੀ, ਇਨਸਾਨੀਅਤ ਦੀ ਗੱਲ ਕਰਦੀ, ਅੱਜ ਦੇ ਵਕਤ 'ਚ ਕਿਹੋ ਜਿਹੇ ਇਨਸਾਨ ਹੋਣੇ ਚਾਹੀਦੇ ਨੇ, ਜਿਹੋ ਜਿਹੇ ਇਨਸਾਨਾਂ ਦੀ ਜ਼ਰੂਰਤ ਹੈ, ਉਹੋ ਜਿਹੇ ਇਨਸਾਨਾਂ ਬਾਰੇ ਗੱਲ ਕਰਦੀ ਫਿਲਮ ਗਾਧੀਂ 3 ਯਾਰਾਂ ਦਾ ਯਾਰ, ਜਿਹੜੀ ਕੱਲ੍ਹ ਨੂੰ ਲੱਗਣੀ ਹੈ 30 ਅਗਸਤ ਨੂੰ। ਜੇ ਤੁਸੀਂ ਇਸ ਸਿਨੇਮੇ ਨੂੰ ਪਿਆਰ ਦਿਓਗੇ ਜਿਵੇਂ ਮੇਰੀਆਂ ਪਹਿਲੀਆਂ ਫਿਲਮਾਂ ਨੂੰ ਤੁਸੀਂ ਦਿੱਤਾ ਹੈ, ਗਾਧੀਂ 1, ਗਾਧੀਂ 2, ਡਾਕੂਆਂ ਦਾ ਮੁੰਡਾ 1, 2, ਬਲੈਕੀਆ ਡੀਐਸਪੀ ਦੇਵ, ਸੋ ਅਸੀਂ ਇੱਦਾਂ ਦਾ ਸਿਨੇਮਾ, ਮੀਨਿੰਗਫੁਲ ਸਿਨੇਮਾ ਐਂਟਰਟੇਨ ਦੇ ਨਾਲ ਹਮੇਸ਼ਾ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਹਮੇਸ਼ਾ ਨਵੇਂ ਸਬਜੈਕਟਾਂ ਦੀ ਭਾਲ 'ਚ ਰਹਿੰਦੇ ਹਾਂ।
ਬਹੁਤ ਹੀ ਵਧੀਆ ਸਿਨੇਮਾ, ਬਹੁਤ ਐਂਟਰਟੇਨਿੰਗ। ਤੁਹਾਨੂੰ ਜੋ ਐਂਟਰਟੇਨ ਚਾਹੀਦਾ ਉਹ ਮਿਲੂਗਾ, ਗਾਣਿਆਂ ਦੇ ਰੂਪ ਦੇ ਵਿੱਚ, ਐਕਸ਼ਨ ਦੇ ਰੂਪ ਦੇ ਵਿੱਚ, ਡਾਇਲੌਗਸ ਦੇ ਰੂਪ ਦੇ ਵਿੱਚ। ਪਰ ਸਭ ਤੋਂ ਵੱਡੀ ਗੱਲ, ਤੁਸੀਂ ਕਹੋਗੇ ਯਾਰ ਕਿ ਫੋਰਥ ਚਾਹੀਦੀ ਹੈ ਸਾਨੂੰ। ਇਹ ਤੁਸੀਂ ਡਿਮਾਂਡ ਕਰੋਗੇ ਕੱਲ ਫਿਲਮ ਦੇਖਣ ਤੋਂ ਬਾਅਦ, ਅਸੀਂ ਨਹੀਂ ਬਣਾਵਾਂਗੇ। ਤੁਸੀਂ ਕਹੋਗੇ ਕਿ ਸਾਨੂੰ ਫੋਰਥ ਗਾਧੀਂ 3 ਇਹਦਾ ਚਾਹੀਦਾ, ਸਾਨੂੰ ਗਾਂਧੀ ਦਾ ਫੋਰਥ ਪਾਰਟ ਆਉਣਾ ਚਾਹੀਦਾ। ਇਹ ਤੁਸੀਂ ਡਿਮਾਂਡ ਕਰੋਗੇ, ਕਿਉਂਕਿ ਇੰਨਾ ਜੋੜ ਲੈਂਦੇ ਆ ਕਰੈਕਟਰ ਤੁਹਾਨੂੰ ਆਪਣੇ ਆਪ 'ਚ। ਔਰ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਸੋਚ ਕੇ ਬਣਾਈ ਕਿ ਇਦਾਂ ਦੀ ਫਿਲਮ ਬਣ ਜੂਗੀ। ਕਈ ਵਾਰ ਨਾ ਚੀਜ਼ਾਂ ਬਣ ਜਾਂਦੀਆਂ ਨੇ ਜਦੋਂ ਨੀਤਾਂ ਸਾਫ਼ ਹੁੰਦੀਆਂ ਨੇ, ਸਭ ਦੇ ਦਿਲ ਮਿਲੇ ਹੁੰਦੇ ਨੇ ਆਪਸ 'ਚ, ਸੱਚੀ ਨੀਤ ਨਾਲ ਬੰਦਾ ਚੱਲਦਾ ਤਾਂ ਫਿਰ ਉਹ ਚੀਜ਼ਾਂ ਬਣ ਜਾਂਦੀਆਂ ਨੇ। ਮੈਨੂੰ ਲੱਗਦਾ ਕਿ ਉਦਾਂ ਦੀ ਫਿਲਮ ਬਣੀ ਹੈ। ਤੁਸੀਂ ਸਾਰੇ ਜਾਇਓ, ਸਪੋਰਟ ਕਰਿਓ ਸਿਨੇਮੇ ਨੂੰ, ਔਰ ਵਾਅਦਾ ਹੈ ਅਸੀਂ ਇਦਾਂ ਦਾ ਹੀ ਵਧੀਆ ਸਿਨੇਮਾ ਤੁਹਾਡੇ ਲਈ ਹਮੇਸ਼ਾ ਲੈ ਕੇ ਆਉਂਦੇ ਰਵਾਂਗੇ। ਚੰਗਾ ਸਿਨੇਮਾ। ਬਾਕੀ ਬੋਲਣ ਵਾਲਿਆਂ ਨੇ ਮੰਦਾ, ਜਿਨ੍ਹਾਂ ਨੇ ਬੋਲਣਾ ਉਹਨਾਂ ਨੇ ਬੋਲੀ ਜਾਣਾ, ਪਰਮਾਤਮਾ ਨੇ ਉਹਨਾਂ ਦੀ ਡਿਊਟੀ ਲਾਈ ਹੈ। ਸੋ ਉਹਨਾਂ ਚੀਜ਼ਾਂ ਦੀ ਅਸੀਂ ਬਿਲਕੁਲ ਪਰਵਾਹ ਨਹੀਂ ਕਰਦੇ। ਕੱਲ੍ਹ ਵੀ ਮੈਂ ਤੁਹਾਨੂੰ ਦੱਸਦਾ ਕਿ ਕਿਸੇ ਨੇ ਫਿਲਮ ਬਾਰੇ ਚੰਗਾ ਲਿਖ ਕੇ ਪਾਤਾ, ਪਾਲੀ ਭੁਪਿੰਦਰ ਭਾਜੀ ਨੇ, ਉਹ ਹਮੇਸ਼ਾ ਸੱਚ ਲਿਖਦੇ ਨੇ ਜੋ ਉਹਨਾਂ ਦੇ ਦਿਲ। ਜੇ ਉਹਨਾਂ ਨੇ ਮੇਰੀਆਂ ਮਾੜੀਆਂ ਫਿਲਮਾਂ ਤੇ ਆ ਕੇ ਵੀ ਮੈਨੂੰ ਕਿਹਾ ਦੇਵ ਗੱਲ ਨਹੀਂ ਬਣੀ, ਉਹ ਕਹਿ ਜਾਂਦੇ ਆ, ਤਾਂ ਫਿਰ ਉਹਨਾਂ ਨੇ ਇੱਕੋ ਗੱਲ ਕਹੀ ਔਰ ਜੋ ਦਿਲ ਚ ਆਇਆ ਉਹ ਲਿਖਿਆ। ਉਹਦੇ ਥੱਲੇ ਕਮੈਂਟ ਆਉਣੇ ਸ਼ੁਰੂ ਹੋ ਗਏ ਕਿ ਤੁਸੀਂ ਪ੍ਰਮੋਟ ਕਰ ਰਹੇ ਹੋ, ਫਲਾਣਾ ਕਰ ਰਹੇ ਹੋ, ਇਦਾਂ ਦੀ। ਪਹਿਲਾਂ ਦੇਖ ਤਾਂ ਲਓ ਫਿਲਮ 'ਚ ਕੀ ਆ। ਕਿਤਾਬ ਦਾ ਇਕੱਲਾ ਉੱਪਰ ਟਾਈਟਲ ਦੇਖ ਕੇ ਉਹਨੂੰ ਪੜ੍ਹਨਾ ਵੀ ਸਿੱਖ ਲਓ ਮਾੜਾ ਜਿਹਾ ਯਾਰ। ਜਿਹੜੇ ਬੋਲਦੇ ਨੇ ਮੈਂ ਉਹਨਾਂ ਲਈ ਕਹਿ ਰਿਹਾ ਸਪੈਸ਼ਲ। ਔਰ ਬਹੁਤ ਉਹਨਾਂ ਨੇ ਵਧੀਆ ਲਿਖਿਆ, ਅਸੀਂ ਨਹੀਂ ਕਿਸੇ ਨੂੰ ਕਿਹਾ, ਆਪਣੇ ਦਿਲੋਂ ਮੁਹਾਰੋਂ ਲੋਕ ਬੋਲ ਰਹੇ ਨੇ ਜਿਹੜੇ ਦੇਖ ਕੇ ਗਏ ਨੇ ਫਿਲਮ ਬਾਰੇ। ਤੇ ਜਿਹੜੇ ਮੰਦਾ ਬੋਲ ਰਹੇ ਨੇ, ਜਿਨ੍ਹਾਂ ਨੂੰ ਇਹ ਜੈਲਸ ਹੁੰਦੀ ਹੈ ਕਿ ਇਹ ਅੱਗੇ ਵਧ ਰਹੇ ਨੇ ਤਾਂ ਇਹਨਾਂ ਦੀ ਲੱਤਾਂ ਖਿੱਚ ਲਈਏ, ਹਮੇਸ਼ਾ ਰਹਿਣਾ ਇਹ ਤੁਹਾਡੇ ਨਾਲ ਵੀ ਹੁੰਦਾ ਹੋਊਗਾ, ਇਹ ਸਾਰਿਆਂ ਨਾਲ ਹੀ ਹੁੰਦਾ। ਇਹ ਸਮਾਜ ਦਾ ਇੱਕ ਆਪਾਂ ਕਹਿ ਸਕਦੇ ਹਾਂ, ਇਹ ਲੋਕਾਂ ਦੀ ਨਾ ਇੱਕ ਹੁੰਦੀ ਹੈ ਉਹਨਾਂ ਦੀ ਨੇਚਰ 'ਚ ਇਹ ਚੀਜ਼ ਸ਼ਾਮਲ ਕਿ ਉਹ ਤਰੱਕੀ ਕਰਦਿਆਂ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ। ਉਹਨਾਂ ਦੇ ਵਿੱਚ ਤੁਹਾਡੇ ਆਪਣੇ ਵੀ ਹੁੰਦੇ ਨੇ, ਕਈ ਤੁਹਾਡੇ ਇੰਡਸਟਰੀ ਦੇ ਵੀ ਹੁੰਦੇ ਨੇ, ਕੋਈ ਕਿਸੇ ਗੱਲ ਤੋਂ ਤੁਹਾਡੇ ਤੋਂ ਖਿਝਿਆ ਹੁੰਦਾ, ਕੋਈ ਕਿਸੇ ਗੱਲ ਤੋਂ ਖਿਝਿਆ ਹੁੰਦਾ, ਉਹ ਵੀ ਹੁੰਦੇ ਨੇ। ਔਰ ਵਿਗਾੜਿਆ ਤੁਸੀਂ ਕਿਸੇ ਦਾ ਕੁਛ ਨਹੀਂ ਹੁੰਦਾ, ਸਭ ਦਾ ਭਲਾ ਮੰਗਦੇ ਹੋ, ਸਰਬੱਤ ਦਾ ਭਲਾ ਮੰਗਦੇ ਹੋ। ਕਦੇ ਕਿਸੇ ਦਾ ਆਪਾਂ ਮਾੜਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਲੋਕ ਫੇਰ ਵੀ ਨਹੀਂ ਹਟਦੇ, ਕਰੀ ਜਾਣ ਦੋ, ਉਹਨਾਂ ਦੀ ਜੌਬ ਹੈ। ਮੈਨੂੰ ਹਮੇਸ਼ਾ ਤੁਹਾਡਾ ਪਿਆਰ ਚਾਹੀਦਾ, ਉਹ ਬਹੁਤ ਥੋੜੇ ਲੋਕ ਨੇ, ਤੁਸੀਂ ਬਹੁਤ ਜ਼ਿਆਦਾ ਹੋ ਪਿਆਰ ਕਰਨ ਵਾਲੇ, ਤੁਹਾਡੇ ਆਸਰੇ ਉੱਡੇ ਫਿਰਦੇ ਆ, ਤੁਹਾਡੇ ਪਿਆਰ ਆਸਰੇ ਉੱਡੇ ਫਿਰਦੇ ਆ। ਇਹ ਦਿਲੋਂ ਮੈਂ ਗੱਲ ਕਹਿ ਰਿਹਾ ਤੁਹਾਨੂੰ, ਔਰ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ। ਕੱਲ੍ਹ ਨੂੰ ਰੁਪਿੰਦਰ ਗਾਧੀਂ 3 ਯਾਰਾਂ ਦਾ ਯਾਰ ਫਿਲਮ ਜਿਹੜੀ ਹੈਗੀ ਉਹ ਸਿਨੇਮਾ ਘਰਾਂ ਦੇ ਵਿੱਚ ਲੱਗ ਰਹੀ ਹੈ। ਬਹੁਤ ਸੋਹਣੇ ਮੈਸੇਜ, ਔਰ ਇਹ ਨਹੀਂ ਹੈ ਕਿ ਇਕੱਲੇ ਨੌਜਵਾਨਾਂ ਦੀ ਫਿਲਮ ਹੈ, ਯਾਰੀ ਦੀ ਗੱਲ ਕਰਦੀ ਹੈ, ਸਾਰੀਆਂ ਭੈਣਾਂ ਦੀ ਫਿਲਮ ਹੈ। ਤੁਸੀਂ ਕਹੋਗੇ ਇਹੋ ਜਿਹੇ ਭਰਾ ਜੇ ਦੁਨੀਆ ਤੇ ਹੋਣ ਤਾਂ ਕਿਸੇ ਦੀ ਮਜਾਲ ਨਹੀਂ ਸਾਡੇ ਵੱਲ ਮਾੜੀ ਅੱਖ ਚੱਕ ਕੇ ਦੇਖ ਜੇ। ਫਿਲਮ ਦੇਖਣ ਤੋਂ ਬਾਅਦ ਤੁਹਾਡੇ ਦਿਲ ਚੋਂ ਆਪ ਮੁਹਾਰੇ ਨਿਕਲੂਗਾ ਕਿ ਅਸੀਂ ਇਹ ਫਿਲਮ ਦੁਬਾਰਾ ਦੇਖਣੀ ਹੈ, ਦੁਬਾਰਾ ਦੇਖਣੀ ਹੈ। ਪਰਿਵਾਰਕ ਫਿਲਮ ਹੈ, ਨੌਜਵਾਨਾਂ ਨੂੰ ਨੌਜਵਾਨਾਂ ਦਾ ਐਂਟਰਟੇਨ ਦਊਗੀ ਔਰ ਹਰ ਇੱਕ ਡਾਇਲੌਗ ਦੇ ਉੱਤੇ ਤੁਹਾਨੂੰ ਮਜਬੂਰ ਕਰੂਗੀ ਸੀਟੀਆਂ ਤਾੜੀਆਂ ਮਾਰਨ ਦੇ ਉੱਤੇ। ਇਹੋ ਜਿਹਾ ਸਿਨੇਮਾ ਮੈਨੂੰ ਲੱਗਦਾ ਬਹੁਤ ਘੱਟ ਬਣਦਾ। ਸੋ ਇਸੇ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ, ਤੁਸੀਂ ਹਮੇਸ਼ਾ ਸਾਥ ਦਿੱਤਾ ਸਾਡਾ। ਅੱਜ ਅਸੀਂ ਜਿੱਥੇ ਵੀ ਬੈਠੇ ਹਾਂ ਤੁਹਾਡੇ ਪਿਆਰ ਸਦਕਾ। ਨਹੀਂ ਤੁਹਾਨੂੰ ਪਤਾ ਹੀ ਹੈ ਕਿ ਸਿਨੇਮੇ ਦੇ ਵਿੱਚ ਸਾਡੇ ਵਰਗੇ ਥੀਏਟਰ ਦੇ ਕਲਾਕਾਰਾਂ ਨੂੰ ਪੈਰ ਪਾਉਣਾ ਹੀ ਬਹੁਤ ਮੁਸ਼ਕਲ ਸੀਗਾ। ਤੁਸੀਂ ਸਾਡੀਆਂ ਫਿਲਮਾਂ ਨੂੰ ਪਿਆਰ ਦਿੱਤਾ, ਤੁਸੀਂ ਅੱਜ ਇੱਥੇ ਤੱਕ ਪਹੁੰਚਾਇਆ ਸਾਨੂੰ ਕਿ ਅਸੀਂ ਲਗਾਤਾਰ ਸਿਨੇਮਾ ਕਰ ਰਹੇ ਹਾਂ ਤੇ ਲਗਾਤਾਰ ਮੀਨਿੰਗਫੁਲ ਸਿਨੇਮਾ ਲੈ ਕੇ ਆ ਰਹੇ ਹਾਂ, ਹਮੇਸ਼ਾ ਸੇਧ ਦੇਣ ਵਾਲਾ ਸਿਨੇਮਾ ਲੈ ਕੇ ਆ ਰਹੇ ਹਾਂ, ਐਂਟਰਟੇਨ ਹੁੰਦਾ। ਬਟ ਮੈਂ ਸਿਨੇਮਾ ਉਹ ਕਰਦਾ ਜੋ ਮੇਰੀ ਆਡੀਅੰਸ, ਮੇਰੇ ਚਾਹਣ ਵਾਲੇ ਮੇਰੇ ਤੋਂ ਮੰਗਦੇ ਨੇ। ਤੇ ਤੁਸੀਂ ਪੂਰਾ ਸਾਥ ਦਿਓ। ਤੇ ਐਡਵਾਂਸ ਬੁਕਿੰਗ ਓਪਨ ਹੋ ਚੁੱਕੀ ਹੈ ਜੀ ਸਾਰੇ ਪਾਸੇ, ਐਡਵਾਂਸ ਬੁਕਿੰਗ ਕਰਾਓ, ਪਰਿਵਾਰਾਂ ਨਾਲ ਜਾਓ, ਪਰਿਵਾਰਕ ਫਿਲਮ ਹੈ। ਫਿਲਮ ਤੁਹਾਨੂੰ ਰਵਾਉਂਦੀ ਬਹੁਤ ਜ਼ਿਆਦਾ, ਇਮੋਸ਼ਨਲ ਕਰ ਲੈਂਦੀ ਹੈ, ਜੋੜ ਲੈਂਦੇ ਆ ਕਰੈਕਟਰ। ਇਕੱਲਾ ਮੈਂ ਨਹੀਂ, ਜਿਹੜੇ ਬਾਕੀ ਦੇ ਨਵੇਂ ਕਲਾਕਾਰ, ਫਰੈਸ਼ ਕਲਾਕਾਰ ਦੇਖੋਗੇ, ਬਾ ਕਮਾਲ ਕੰਮ ਕੀਤਾ। ਇੱਕ ਇੱਕ ਐਕਟਰ ਨੇ ਆਪਣੀ ਜਾਨ ਲਾਈ ਹੈ ਔਰ ਤੁਹਾਨੂੰ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ। ਕੱਲ੍ਹ ਨੂੰ ਜਿਹੜੇ ਪੰਜਾਬੀ ਇੰਡਸਟਰੀ 'ਚ ਤੁਸੀਂ ਸਟਰਗਲ ਕਰ ਰਹੇ ਹੋ, ਤੁਹਾਡੇ ਲਈ ਇੱਕ ਨਵਾਂ ਰਾਹ ਹੈ। ਜਦੋਂ ਤੁਸੀਂ ਨਵੇਂ ਕਲਾਕਾਰਾਂ ਦੀਆਂ ਫਿਲਮਾਂ ਨੂੰ ਐਪਰੀਸ਼ੀਏਟ ਕਰੋਗੇ, ਜਿਹੜੇ ਆਲੇ ਦੁਆਲੇ ਤੁਹਾਡੇ ਨਵੇਂ, ਤੁਹਾਡੇ ਲਈ ਨਵਾਂ ਰਾਹ ਖੁੱਲ੍ਹਦਾ, ਤੁਹਾਡੇ ਬੱਚਿਆਂ ਲਈ ਨਵਾਂ ਰਾਹ ਖੁੱਲ੍ਹਦਾ। ਸੋ ਇਸ ਕਰਕੇ ਕਿਉਂਕਿ ਪੰਜਾਬੀ ਇੰਡਸਟਰੀ ਬਹੁਤ ਸਾਰੇ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਦਿੰਦੀ ਹੈ, ਬਹੁਤ ਸਾਰੇ ਲੋਕਾਂ ਦਾ ਢਿੱਡ ਭਰਦੀ ਹੈ, ਤਾਂ ਤੁਸੀਂ ਇੱਕ ਜ਼ਰੀਆ ਬਣ ਸਕਦੇ ਹੋ ਕਿ ਸਾਡੀ ਇਹ ਜਿਹੜੀ ਇੰਡਸਟਰੀ ਹੈ ਇਹਦੀ ਗਰੋਥ ਹੋਵੇ, ਚੰਗੀਆਂ ਫਿਲਮਾਂ ਬਣਨ ਜਦੋਂ ਤੁਸੀਂ ਐਪਰੀਸ਼ੀਏਟ ਕਰੋਗੇ। ਤੇ ਅਸੀਂ ਆਪਣੇ ਵੱਲੋਂ ਪੂਰੀ ਜਾਨ ਲਾਈ ਹੈ, ਅਸੀਂ ਚੰਗੀ ਫਿਲਮ ਬਣਾਈ ਹੈ ਔਰ ਸੋਚ ਕੇ ਅਸੀਂ ਇਹ ਚੀਜ਼ ਅਸੀਂ ਸੋਚੀ ਸੀ ਕਿ ਚੰਗੀ ਸਕ੍ਰਿਪਟ ਲੈ ਕੇ ਚੰਗੀ ਫਿਲਮ ਬਣਾਵਾਂਗੇ, ਪਰ ਇਹ ਨਹੀਂ ਸੀ ਸਾਨੂੰ ਪਤਾ ਕਿ ਇੰਨੀ ਚੰਗੀ ਫਿਲਮ ਬਣ ਜਾਣੀ ਆ, ਇੰਨੀ ਵਧੀਆ ਬਣ ਜਾਣੀ ਆ। ਔਰ ਇਹ ਚੀਜ਼ ਮੈਨੂੰ ਲੱਗਦਾ ਕਈ ਲੋਕ ਕਹਿੰਦੇ ਹੋਣਗੇ ਆਪਦੇ ਮੂੰਹੋਂ ਨਹੀਂ ਇਹ ਗੱਲ ਕਹਿ ਰਿਹਾ, ਇਹ ਗੱਲ ਕੱਲ੍ਹ ਤੁਸੀਂ ਕਹੋਗੇ। ਜੇ ਮੈਂ ਇਹ ਗੱਲ ਝੂਠੀ ਸਾਬਤ ਹੋ ਗਈ ਤਾਂ ਮੇਰਾ ਲਾਈਵ ਪਿਆ ਤੁਹਾਡੇ ਅੱਗੇ, ਤੁਸੀਂ ਕਹਿ ਸਕਦੇ ਹੋ ਕਿ ਯਾਰ ਮਜ਼ਾ ਨਹੀਂ ਆਇਆ ਫਿਲਮ ਦੇ ਵਿੱਚ। ਹੁਣ ਕੋਈ ਖਿਝਿਆ ਬੰਦਾ ਕਹਿ ਦੇ ਤਾਂ ਕਹਿ ਦੇ, ਕਿਉਂਕਿ ਜੇ ਫਿਲਮ ਮਾੜੀ ਲੱਗੂ ਤਾਂ ਫਿਰ ਬਹੁਤਾਤ ਦੇ ਵਿੱਚ ਹੀ ਆਉਣਗੇ ਮੈਸੇਜ ਤੁਹਾਡੇ ਕਿ ਨਹੀਂ ਯਾਰ ਗੱਲ ਬਣੀ ਨਹੀਂ, ਵਧੀਆ ਸੀ ਯਾਰ, ਨਹੀਂ ਸਵਾਦ ਆਇਆ। ਮੈਂ ਇੰਨੇ ਯਕੀਨ, ਇੰਨੇ ਭਰੋਸੇ ਨਾਲ ਤੁਹਾਨੂੰ ਗੱਲ ਕਰ ਰਿਹਾ ਕਿ ਕੱਲ੍ਹ ਤੋਂ ਬਾਅਦ ਤੁਸੀਂ ਖੁਦ ਕਹੋਗੇ ਆਪਣੀ ਜ਼ੁਬਾਨ ਤੋਂ ਕਿ ਇਹਦਾ ਫੋਰਥ ਪਾਰਟ ਬਾਈ ਜੀ ਕਦੋਂ ਲੈ ਕੇ ਆਉਂਗੇ। ਅਸੀਂ ਇਹਦਾ ਫੋਰਥ ਪਾਰਟ ਦੀ ਬੇਸਬਰੀ ਨਾਲ ਵੇਟ ਕਰ ਰਹੇ ਹਾਂ। ਵਾਹਿਗੁਰੂ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਤੰਦਰੁਸਤ ਰੱਖੇ, ਹੱਸਦੇ ਵਸਦੇ ਰਹੋ, ਤਰੱਕੀਆਂ ਕਰੋ, ਜੋ ਤੁਸੀਂ ਮਿਹਨਤ ਕਰਦੇ ਹੋ ਉਹ ਵਧੇ ਫੁੱਲੇ, ਸੋ ਭਾਗ ਲੱਗਣ ਤੁਹਾਨੂੰ ਸਾਰਿਆਂ ਨੂੰ। ਸੋ ਬਾਕੀ ਇਹ ਕਹਿਣਾ ਜੀ ਮੇਰਾ ਫਰਜ਼ ਹੈ, ਕਿਉਂਕਿ ਤੁਸੀਂ ਹੀ ਹੋ ਜਿਹੜੇ ਇੱਕ ਬੰਦੇ ਨੂੰ, ਕਿਸੇ ਨੂੰ ਫਰਸ਼ ਤੋਂ ਚੱਕ ਕੇ ਅਰਸ਼ ਹੀ ਹੈ ਸਾਰਾ ਜਿੰਨਾ ਵੀ ਹੈਗਾ, ਚਾਹੇ ਕੋਈ ਸਾਰਾ ਤੁਹਾਡੇ ਕਰਕੇ ਹੀ ਹੈ। ਸੋ ਇਸ ਕਰਕੇ ਤੁਹਾਨੂੰ ਅਪੀਲ ਕਰਨੀ, ਤੁਹਾਨੂੰ ਰਿਕੁਐਸਟ ਕਰਨੀ, ਇੱਕ ਕਲਾਕਾਰ ਹੋਣ ਦੇ ਨਾਤੇ, ਇੱਕ ਐਕਟਰ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ। ਸੋ ਇਸ ਕਰਕੇ ਪਿਆਰ ਦਿਓ ਜਿੰਨਾ ਦੇ ਸਕਦੇ ਹੋ ਸਾਰੇ, ਔਰ ਫਿਲਮ ਤੁਹਾਨੂੰ ਨਿਰਾਸ਼ ਨਹੀਂ ਕਰੂਗੀ, ਇੱਕ ਮੀਨਿੰਗਫੁਲ ਸਿਨੇਮਾ, ਸੇਧ ਦੇਣ ਵਾਲਾ ਸਿਨੇਮਾ। ਬਾਕੀ ਜਿਹੜੇ ਨੈਗੇਟਿਵ ਕਮੈਂਟਿੰਗ ਕਰਦੇ ਨੇ, ਇਹ ਪਰਮਾਤਮਾ ਨੇ ਡਿਊਟੀ ਲਾਈ ਹੈ, ਉਹਨਾਂ ਨੂੰ ਕਰੀ ਜਾਣ ਦਿਓ। ਮੈਂ ਫੇਰ ਕਹਿਣਾ, ਉਹਨਾਂ ਨੂੰ ਕਰੀ ਜਾਣ ਦਿਓ, ਉਹਨਾਂ ਨੂੰ ਆਪਣੇ ਦਿਲ ਦਾ ਚਾਅ ਹੌਲਾ ਕਰ ਲੈਣ ਦਿਓ ਜਿੰਨਾ ਕਰ ਸਕਦੇ ਨੇ। ਉਹ ਇੱਦਾਂ ਦੀ ਭਾਸ਼ਾ ਵਰਤ ਕੇ, ਯੂਜ਼ ਕਰਕੇ ਪਹਿਲਾਂ ਚੀਜ਼ਾਂ ਦੇਖੋ। ਸਾਡੇ 'ਚ ਇੱਕ ਬੁਰਾਈ ਹੈ ਸਾਰਿਆਂ 'ਚ, ਅੱਜ ਮੈਂ ਗੱਲ ਕਰਦਾ, ਕਈਆਂ ਨੂੰ ਚੁਭੂਗੀ ਇਹ ਗੱਲ, ਸਾਡੇ 'ਚ ਇੱਕ ਬੁਰਾਈ ਆ, ਅਸੀਂ ਦੇਖਦੇ ਹਾਂ ਅੱਛਾ ਇਹਨੇ ਇਹ ਚੀਜ਼ ਪਾਤੀ, ਚਲੋ ਚੱਕੋ ਮੋਬਾਈਲ, ਇਹਨੂੰ ਕੱਢੋ ਗਾਲ, ਇਹਨੂੰ ਲਿਖੋ ਮਾੜਾ ਮਾੜਾ। ਲਿਖ ਕੇ ਤੁਸੀਂ ਕੋਈ ਬਹੁਤ ਵੱਡੇ ਨਹੀਂ ਬਣ ਜਾਂਦੇ, ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚੋਂ ਥੱਲੇ ਆ ਜਾਂਦੇ। ਕਦੇ ਤੁਸੀਂ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੇ ਜ਼ਮੀਰ ਤੋਂ ਪੁੱਛ ਕੇ ਦੇਖਿਓ ਕਿ ਮੈਂ ਚੰਗਾ ਕਰ ਰਿਹਾ। ਇਹ ਜਵਾਬ ਮੇਰਾ ਉਹਨਾਂ ਨੂੰ ਹੈ ਜਿਹੜੇ ਇਹ ਇਕੱਲੇ ਮੇਰੇ ਨਹੀਂ, ਬਹੁਤ ਸਾਰੇ ਲੋਕਾਂ ਦੇ ਥੱਲੇ ਕਰਦੇ ਨੇ।
ਸੋ ਇਹੋ ਜਿਹੇ ਕੰਮ ਨਾ ਕਰਿਆ ਕਰੋ, ਚੰਗਾ ਸੋਚੋ, ਇੱਕ ਚੰਗਾ ਸਮਾਜ ਬਣਾਈਏ। ਮੁੱਦੇ ਹੋਰ ਬਹੁਤ ਨੇ ਉਹਨਾਂ ਤੇ ਬੋਲਣ ਲਈ, ਉਹਨਾਂ ਤੇ ਬੋਲਣਾ ਚਾਹੀਦਾ ਸਾਨੂੰ, ਬਹੁਤ ਸਾਰੇ ਮੁੱਦੇ ਨੇ, ਉਹਨਾਂ ਉੱਤੇ ਗੱਲ ਕਰਨੀ ਚਾਹੀਦੀ ਹੈ। ਤੇ ਬਾਕੀ ਮੈਂ ਤੁਹਾਨੂੰ ਰਿਕੁਐਸਟ ਕਰਦਾ ਜਿੰਨੇ ਵੀ ਨੇ, thank you ਜੀ, thank you ਜਿੰਨੇ, ਮਨਜੀਤ ਕੇਸਰ ਜੀ thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ। Gagandeep Saggu thank you, thank you ਭਰਾ, thank you ਵੀਰੇ। ਸੋ ਜਿੰਨੇ ਤੁਸੀਂ ਹੈਗੇ ਹੋ ਇਸ ਟਾਈਮ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। Davinder Mander, right bro, thank you brother. Harsh Pahadipur ji, thank you, thank you ਵੀਰੇ ਸਾਰਿਆਂ ਦਾ। ਮਨਪ੍ਰੀਤ ਜੀ ਸਾਰਿਆਂ ਦਾ। ਰਾਹੁਲ ਵੀਰੇ 302, thank you very much, thank you very much ਤੁਹਾਡਾ ਸਾਰਿਆਂ ਦਾ। ਜਿੰਨੇ ਤੁਸੀਂ ਤੁਹਾਡੇ ਸੁਨੇਹੇ ਆ ਰਹੇ ਨੇ ਮੈਂ ਪੜ੍ਹ ਰਿਹਾ। ਜਦੋਂ ਮੈਂ ਇਹਨੂੰ ਲਾਈਵ ਨੂੰ ਆਫ ਕਰ ਦੂੰਗਾ ਤਾਂ ਮੈਂ ਤੁਹਾਡੇ ਮੈਸੇਜ ਵੀ ਪੜ੍ਹੂੰਗਾ ਸਾਰਿਆਂ ਦੇ, ਔਰ ਮੈਂ ਪੜ੍ਹਦਾ ਹੁੰਦਾ, ਮੇਰੀ ਆਦਤ ਹੈ ਇਹ, ਕਿਉਂਕਿ ਮੈਂ ਕੁਛ ਮਾੜੇ ਲੋਕਾਂ ਕਰਕੇ ਆਪਣੇ ਚਾਹਣ ਵਾਲਿਆਂ ਦੇ ਸੁਨੇਹੇ ਉਹ ਨਹੀਂ ਮੈਂ ਗਵਾ ਸਕਦਾ, ਉਹ ਆਲਵੇਜ਼ ਮੈਂ ਪੜ੍ਹਦਾ। ਔਰ ਕੁਛ ਆਪਣੇ ਆਪ ਨੂੰ ਜਿਹੜੇ ਐ ਹੁੰਦਾ ਕਿਸੇ ਨੂੰ ਕਿ ਲੱਕੀ ਸ਼ਨੀਵਾਲ, thank you ਬਾਈ ਜੀ, ਪਟਾਕੇ ਕੱਲ੍ਹ ਨੂੰ ਪਵਾਇਓ ਔਰ ਘੈਂਟ ਆ ਬਾਈ ਜੀ। ਇਹ ਤੁਹਾਨੂੰ ਅੱਜ ਮੈਂ ਲਿਖ ਕੇ ਮੇਰੇ ਆ ਵਰਡ ਤੁਹਾਡੇ ਇੱਥੇ ਪਏ ਰਹਿਣਗੇ ਮੇਰੇ ਇਹਦੇ ਉੱਤੇ, ਮੇਰੇ ਇੰਸਟਾ ਤੇ, ਮੇਰੇ ਫੇਸਬੁੱਕ ਪੇਜ ਤੇ, ਔਰ ਤੁਸੀਂ ਖੁਦ ਕਹੋਗੇ ਕਿ ਬਾਈ ਕਿਆ ਸਿਨੇਮਾ ਬਣਾਇਆ। ਔਰ ਸੀਰੀਅਸਲੀ ਫਿਲਮ ਦੇਖਦੇ ਹੋਏ ਅਸੀਂ ਇੰਨੀ ਵਾਰ ਪ੍ਰੋਸੈਸ ਚੋਂ ਨਿਕਲਦੇ ਹਾਂ ਫਿਲਮ ਦੇ, ਕਦੇ ਡਬਿੰਗ ਦੇ, ਕਦੇ ਅਸੀਂ ਐਡੀਟਿੰਗ ਵੀ ਦੇਖ ਲਈ, ਐਡਿਟ ਦਾ, ਫਿਰ ਅਸੀਂ ਇੱਕ ਇੱਕ ਇਹਦਾ ਰਿਵਿਊ ਕਰਦੇ ਹਾਂ, ਫਿਰ ਦੁਬਾਰਾ ਸਕਰੀਨਿੰਗ ਕਰਦੇ ਹਾਂ। ਭਾਈ ਜਦੋਂ ਫਿਲਮ ਦੇਖ ਕੇ ਤੁਹਾਡਾ ਬਾਰ-ਬਾਰ ਖੁਦ ਦਾ ਗੱਚ ਭਰੇ ਨਾ, ਖੁਦ ਰੋਣਾ ਆਵੇ, ਤਾਂ ਫਿਰ ਤੁਸੀਂ ਦੇਖ ਲਓ ਫਿਲਮ ਕਿਸ ਪੱਧਰ ਦੀ ਕਿਵੇਂ ਇਮੋਸ਼ਨਲ ਕਰੂਗੀ ਤੁਹਾਨੂੰ। ਔਰ ਮੈਂ ਇਸ ਲਈ ਵੀ ਕਹੂੰਗਾ ਕਿ ਬਹੁਤ ਸਾਰੇ ਨਵੇਂ ਕਲਾਕਾਰ ਇਸ ਫਿਲਮ ਦੇ ਨਾਲ ਜੁੜੇ ਹੋਏ ਨੇ, ਔਰ ਇਸ ਲਈ ਵੀ ਕਹੂੰਗਾ ਕਿ ਇੱਕ ਚੰਗੀ ਮੈਸੇਜ, ਤਿੰਨ ਚਾਰ ਤਰ੍ਹਾਂ ਦੇ ਚੰਗੇ ਮੈਸੇਜ ਲੈਣ ਲਈ ਤੁਹਾਨੂੰ ਯਾਰੀ 'ਚ ਖੜਨਾ ਸਿਖਾਊਗੀ। ਤੁਹਾਨੂੰ ਇਹ ਨਹੀਂ ਕਿ ਆਪਣੇ ਲਈ ਖੜਦੇ ਹੋ, ਤੁਹਾਨੂੰ ਦੂਜਿਆਂ ਨਾਲ ਕਿਸੇ ਨਾਲ ਬੇਇਨਸਾਫੀ ਹੁੰਦੀ ਆ ਉਹਦੇ ਲਈ ਖੜਨਾ ਸਿਖਾਊਗੀ ਇਹ ਫਿਲਮ। ਤੁਹਾਨੂੰ ਇੱਕ ਚੰਗਾ ਇਨਸਾਨ ਬਣਨਾ ਸਿਖਾਊਗੀ ਇਹ ਫਿਲਮ ਕਿ ਚੰਗੇ ਇਨਸਾਨ ਕਿਵੇਂ ਦੇ ਹੋਣੇ ਚਾਹੀਦੇ ਨੇ, ਤੇ ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲੇ, ਧੀਆਂ ਭੈਣਾਂ ਦਾ ਖਿਆਲ ਕਰਨ ਵਾਲੇ, ਸੋ ਸਭ ਦੀ ਰਿਸਪੈਕਟ ਕਰਨ ਵਾਲੇ, ਇਹੋ ਜਿਹੇ ਇਨਸਾਨ ਦੀ ਫਿਲਮ ਹੈ। ਤੇ ਉਮੀਦ ਕਰਦਾ ਕਿ ਤੁਸੀਂ ਇੱਕ ਚੰਗੇ ਸਿਨੇਮੇ ਨੂੰ ਜ਼ਰੂਰ ਐਪਰੀਸ਼ੀਏਟ ਕਰੋਗੇ। ਤੇ ਬਾਕੀ ਪੂਰਾ ਜ਼ੋਰ ਪੂਰਾ ਲਾਇਆ ਹੋਇਆ ਲੋਕਾਂ ਨੇ ਕਿ ਕਿਵੇਂ ਸਾਡੀ ਫਿਲਮ ਨੂੰ ਡੀਗ੍ਰੇਡ ਕਰੀਏ, ਕਿਵੇਂ ਖਿੱਚੀਏ, ਕਿਵੇਂ ਲੈਗ ਪੁਲਿੰਗ ਕਰੀਏ। ਲੱਗੇ ਹੋਏ ਨੇ ਆਪਣੀ ਆਪਣੀ ਜੌਬ। ਇਹ ਵੀ ਖੁਲਾਸੇ ਕਰਾਂਗੇ ਵੈਰੀ ਸੂਨ ਕਿ ਉਹ ਬੰਦੇ ਕੌਣ ਨੇ। 1 ਮਿੰਟ ਦੇ ਵਿੱਚ ਕੋਈ ਪੋਸਟ ਪੈਂਦੀ ਹੈ ਤਾਂ ਉਸੇ ਟਾਈਮ 8-8, 10-10 ਮੈਸੇਜ ਇਕੱਠੇ ਪੈਂਦੇ ਨੇ, ਔਰ ਪੂਰੇ ਐਸੇ ਦੇ ਰੂਪ 'ਚ ਲੇਖ ਲਿਖ ਲਿਖ ਕੇ ਪਾਉਂਦੇ ਨੇ ਪਤੰਦਰ। ਪਤਾ ਨਹੀਂ ਕੀ ਵਿਗਾੜਿਆ ਸੀ ਉਹਨਾਂ ਦਾ, ਕੀ ਨਹੀਂ ਵਿਗਾੜਿਆ। ਤੇ ਜਾਂ ਐਂ ਲੱਗਦਾ ਕਿ ਯਾਰ ਇਹ ਥੀਏਟਰ ਵਾਲੇ ਬੰਦੇ ਨੇ, ਇਹ ਅੱਗੇ ਨਾ ਯਾਰ ਇਹਨਾਂ ਨੂੰ ਰੋਕ ਲਈਏ, ਕੁਛ ਕਰ ਲਈਏ, ਪਤਾ ਨਹੀਂ ਕੌਣ ਲੋਕ ਨੇ ਉਹ, ਪਰ ਨਿਕਲੂ ਜ਼ਰੂਰ ਇਹ। ਅਸੀਂ ਜਾਣ ਤਾਂ ਦਿੰਦੇ ਨਹੀਂ, ਕਿਉਂਕਿ ਅੱਗੇ ਵੀ ਸਿਨੇਮਾ ਕਰਨਾ, ਫਿਰ ਤਾਂ ਇਹ ਕਰਦੇ ਹੀ ਰਹਿਣਗੇ ਹਰ ਵਾਰ। ਇਹਨਾਂ ਨੂੰ ਠੱਲ ਪਾਉਣੀ ਬਹੁਤ ਜ਼ਰੂਰੀ ਹੈ, ਪਾਵਾਂਗੇ, ਕੋਸ਼ਿਸ਼ ਪੂਰੀ ਹੈ। ਸੋ ਫਿਲਮ ਤੋਂ ਬਾਅਦ ਤੇ ਬਾਕੀ ਇਹੀ ਰਿਕੁਐਸਟ ਹੈ, ਤੁਹਾਡੇ ਬਹੁਤ ਪਿਆਰੇ ਸੁਨੇਹੇ ਮੈਨੂੰ ਆ ਰਹੇ ਨੇ। ਸੁਮਿਤ ਅਨੇਜਾ, thank you ਵੀਰੇ, love you. Sidhu Pali, thank you, thank you Sidhu Pali ji. Rahul, thank you. Gagan Dhillon ਵੀਰੇ, thank you. Amandeep ਜੀ, Official Gill, thank you ਵੀਰੇ। ਸਿੱਧੂ ਪਾਲੀ, thank you. Chobar, thank you ਵੀਰੇ, thank you. ਜਾਇਓ ਵੀਰੇ ਜ਼ਰੂਰ ਤੇ ਕੱਲ ਜਾਇਓ। ਪਾਕਿਸਤਾਨ ਤੋਂ ਵੀ ਬਾਈਆਂ ਦੇ ਮੈਸੇਜ ਨੇ, thank you Pakistan ਵਾਲਿਓ, thank you ਬਹੁਤ ਬਹੁਤ, ਤੁਹਾਡੀ ਮਿਹਰਬਾਨੀ ਸਾਰਿਆਂ ਦੀ। ਜਸ਼ਨ ਵੀਰੇ, ਲਵ you, love you ਲਿਖਦੇ ਹੋ ਤੁਸੀਂ। ਦਿਲਰਾਜ ਮੱਲੀ, ਅੱਤ ਸਿਰਾ ਕੋਕਾ ਗੱਲਬਾਤ, thank you. ਕੱਲ ਤੁਸੀਂ ਕਰਾਉਣੀ ਹੈ ਅੱਤ ਸਿਰਾ ਤਾਂ ਸਿਨੇਮਿਆਂ 'ਚ ਜਾ ਕੇ ਤੁਸੀਂ ਸਾਰਿਆਂ ਨੇ ਅੱਤ ਸਿਰਾ ਕਰਾਉਣਾ ਵੀਰੇ। ਅੱਤ ਸਿਰਾ ਤੁਹਾਡੇ ਸਿਰ ਤੇ ਹੀ ਹੁੰਦਾ, ਅਸੀਂ ਕਰਾਉਣ ਵਾਲੇ ਕੌਣ ਹੁੰਦੇ ਆ? ਜੇ ਤੁਸੀਂ ਜਾਂਦੇ ਹੋ, ਤੁਹਾਨੂੰ ਚੀਜ਼ਾਂ ਪਸੰਦ ਆਉਂਦੀਆਂ ਨੇ, ਤਾਂ ਵੀਰੇ ਅੱਤ ਸਿਰਾ ਹੁੰਦਾ। Thank you ਵੀਰੇ। ਮੋਹਿਤ ਚਾਵਲਾ, thank you. Garry Saharanpuria, hello ਜੀ। ਜੱਗੀ ਤੂਰੀ, ਲਵ you ਬਾਈ ਜੀ। ਖੁਸ਼ਕਰਨ ਸਿੰਘ ਢਿੱਲੋਂ, thank you ਜੀ। ਮਨੂ strawberry Sharma, thank you, thank you. ਜਿੰਨੇ ਬਾਹਰ ਵੀ ਹੈਗੇ ਨੇ ਸਾਡੇ ਭੈਣ ਭਰਾ ਉੱਥੇ, ਜਿੰਨੇ ਸਟੂਡੈਂਟ ਵੀਰ ਜਾਂ ਹੋਰ ਜਿਹੜੇ ਮਿਹਨਤ ਕਰਦੇ ਨੇ ਦਿਨ ਰਾਤ, ਤੇ ਉਹ ਵੀ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਫਿਲਮ ਦੇਖਿਓ ਤੁਸੀਂ ਸਾਰੇ। ਤੇ ਕੱਲ ਨੂੰ, ਹਾਂ ਜੀ ਹਾਂ, ਕੱਲ ਜਾਇਓ। ਜਿਨ੍ਹਾਂ ਨੇ ਟਿਕਟਾਂ ਲਈਆਂ ਸਾਨੂੰ ਟੈਗ ਕਰੋ, ਐਡਵਾਂਸ ਕਰਾਈਆਂ ਨੇ ਤਾਂ ਆਪਾਂ ਭੇਜੋ ਮੈਨੂੰ ਸਾਰੇ ਜਣੇ, ਮੈਂ ਸਟੋਰੀ 'ਚ ਸ਼ੇਅਰ ਕਰਦਾ ਉਹਨਾਂ ਨੂੰ। ਜਿੰਨੇ ਵੀ ਤੁਸੀਂ ਹੈਗੇ ਹੋ, ਜਿੰਨੇ ਜੁੜੇ ਹੋ ਤੇ ਜਿਹੜੇ ਬਾਅਦ ਚੋਂ ਦੇਖਣਗੇ, ਸਾਰਿਆਂ ਨੂੰ ਰਿਕੁਐਸਟ, ਸਾਰਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਮਾਣੋ। Thank you ਤੁਹਾਡੇ ਪਿਆਰ ਸਤਿਕਾਰ ਲਈ, thank you.